ਜਿੰਨਾ ਕੱ ਤੱਕਾ ਸਾਡੇ ਨਾਲ ਹੋਇਆ ਸੱਚ ਬੋਲਣ ਤੇ ਤੁਸੀਂ ਸਾਰੇ ਸਮਝਦਾਰੋ ਜੋ ਮਾਨ ਸਾਹਿਬ ਨੇ ਸਾਡੇ ਨਾਲ ਕੀਤਾ ਜੋ ਕੇਜਰੀਵਾਲ ਸਾਹਿਬ ਨੇ ਸਾਡੇ ਨਾਲ ਕੀਤਾ ਅਸੀਂ ਇੱਕ ਹਲਕੇ ਦੀ ਆਵਾਜ਼ ਚੱਕੀ ਸੀ ਇੱਕ ਪੰਜਾਬ ਦੀ ਆਵਾਜ਼ ਚੱਕੀ ਸੀ ਜਿਹਦਾ ਸਾਨੂੰ ਖਮਿਆਜਾ ਦੇਖੋ ਕੀ ਭੁਗਤਣਾ ਪੈ ਰਿਹਾ ਅੱਜ ਸਾਡੀ ਤਰੀਕ ਸੀ ਕੋਠੀ ਦੀ ਇਹਨਾਂ ਨੇ ਤਰੀਕ ਦੀ ਵੇਟ ਵੀ ਨਹੀਂ ਕੀਤੀ ਜਦੋਂ ਕਿ ਐਨੀ ਫੋਰਸ ਲੈ ਕੇ ਕੋਠੀ ਖਾਲੀ ਕਰਵਾਉਣ ਲਈ ਆ ਗਏ ਦੂਸਰਾ ਨੰਬਰ ਹੜਾਣਾ ਸਾਹਿਬ ਨੂੰ ਪੀਆਰਟੀਸੀ ਦੇ ਚੇਅਰਮੈਨ ਤੋਂ ਹਟਾਇਆ ਗਿਆ ਉਹਨਾਂ ਦੀ ਕੋਠੀ ਖਾਲੀ ਕਰਵਾਈ ਤੁਸੀਂ ਇਹ ਦੱਸੋ ਉਹਨਾਂ ਦੀ ਖਾਲੀ ਕਿਉਂ ਨਹੀਂ ਕਰਵਾਈ ਸਾਡੇ ਤੇ ਇਹ ਕਿਉਂ ਸਾਰੇ ਐਕਸ਼ਨ ਕੇਗਰੀਵਾਲ ਸਾਹਿਬ ਨੂੰ ਜਿਹੜੀ ਕਪੂਰਥਲਾ ਹਾਊਸ ਮਿਲਿਆ ਉਹ ਤੁਸੀਂ ਦੱਸੋ ਉਹ ਹੈ ਕਿਸੇ ਮਾਇਨੇ ਚ ਪੰਜਾਬ ਦਾ ਹਾਊਸ ਉਹਨਾਂ ਤੋਂ ਕਿਉਂ ਨਹੀਂ ਛਡਵਾਇਆ ਜਾ ਰਿਹਾ ਮੇਰੀ ਸਿਹਤ ਖਰਾਬ ਹੋਈ ਮੈਨੂੰ ਇਲਾਜ ਤੋਂ ਤੜਫਾਇਆ ਗਿਆ ਤੁਸੀਂ ਵੇਖਿਆ ਹੈ ਸਰਕਾਰ ਦਾ ਹਾਲ ਕਿਉਂਕਿ ਅੱਜ ਤੱਕ ਕਦੀ ਕਿਸੇ ਸਰਕਾਰ ਨੇ ਕਦੀ ਕਿਸੇ ਦੇ ਪਰਿਵਾਰ ਨੂੰ ਬੱਚਿਆਂ ਨੂੰ ਨਹੀਂ ਸੀ ਐਵੇਂ ਰੋਲੇ ਜਿਵੇਂ ਕਿ ਸਾਨੂੰ ਰੋਲਦਾ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਆ ਕਿ ਜਿੰਨਾ ਕੁ ਤੱਕ ਸਾਡੇ ਨਾਲ ਹੋਇਆ ਸੱਚ ਬੋਲਣ ਤੇ ਤੁਸੀਂ ਸਾਰੇ ਸਮਝਦਾਰੋ ਜੋ ਮਾਨ ਸਾਹਿਬ ਨੇ ਸਾਡੇ ਨਾਲ ਕੀਤਾ ਜੋ ਕੇਜਰੀਵਾਲ ਸਾਹਿਬ ਨੇ ਸਾਡੇ ਨਾਲ ਕੀਤਾ ਅਸੀਂ ਮੌਜੂਦਾ ਐਮਐਲਏ ਹੋਣ ਦੇ ਬਾਵਜੂਦ ਸਾਡੇ ਨਾਲ ਧੱਕੇਸ਼ਾਹੀ ਅਸੀਂ ਇੱਕ ਹਲਕੀ ਲੀ ਆਵਾਜ਼ ਚੱਕੀ ਸੀ ਇੱਕ ਪੰਜਾਬ ਲਈ ਆਵਾਜ਼ ਚੱਕੀ ਸੀ ਜਿਹਦਾ ਸਾਨੂੰ ਖਮਿਆਜਾ ਦੇਖੋ ਕੀ ਭੁਗਤਣਾ ਪੈ ਰਿਹਾ ਅੱਜ ਸਵੇਰ ਦੇ ਅੱਜ ਸਾਡੀ ਤਰੀਕ ਸੀ ਕੋਠੀ ਦੀ ਇਹਨਾਂ ਨੇ ਤਰੀਕ ਦੀ ਵੇਟ ਵੀ ਨਹੀਂ ਕੀਤੀ ਜਦੋਂ ਕਿ ਇੰਨੀ ਫੋਰਸ ਲੈ ਕੇ ਕੋਠੀ ਖਾਲੀ ਕਰਵਾਉਣ ਲਈ ਆਕੇ ਮੌਜੂਦਾ ਐਮਐਲਏ ਦੀ ਕੋਠੀ ਖਾਲੀ ਕਰਵਾਉਣ ਦਾ ਇਹਨਾਂ ਨੂੰ ਕਦੇ ਵੀ ਕਿ ਤੁਸੀਂ ਸੁਣਿਆ ਜਿੰਨਾਂ ਦੀਆਂ ਜਿਹੜੇ ਐਮਐਲਏ ਹੁਣ ਐਮਐਲਏ ਸ਼ਿਪ ਤੋਂ ਉਤਰੇ ਨੇ ਉਹ ਵੀ ਹਜੇ ਤੱਕ ਆਪਣੀਆਂ ਕੋਠੀਆਂ 'ਚ ਬੈਠੇ ਨੇ ਉਹਨਾਂ ਤੱਕ ਕੋਈ ਕਾਰਵਾਈ ਨਹੀਂ ਦੂਸਰਾ ਨੰਬਰ ਹੜਾਣਾ ਸਾਹਿਬ ਨੂੰ ਪੀਆਰਟੀਸੀ ਦੇ ਚੇਅਰਮੈਨ ਤੋਂ ਹਟਾਇਆ ਗਿਆ ਉਹਨਾਂ ਦੀ ਕੋਠੀ ਖਾਲੀ ਕਰਵਾਈ ਤੁਸੀਂ ਇਹ ਦੱਸੋ ਉਹਨਾਂ ਦੀ ਖਾਲੀ ਕਿਉਂ ਨਹੀਂ ਕਰਵਾਈ ਸਾਡੇ ਤਾਂ ਇਹ ਕਿਉਂ ਸਾਰੇ ਐਕਸ਼ਨ ਅਸੀਂ ਕੁਝ ਗਲਤ ਬੋਲੇ ਸੀ ਅਸੀਂ ਆਪਣੇ ਹਲਕੇ ਲਈ ਆਵਾਜ਼ ਚੱਕੀ ਸੀ ਅਸੀਂ ਪੰਜਾਬ ਲਈ ਆਵਾਜ਼ ਚੱਕੀ ਸੀ ਤਾਂ ਚੱਕਦੇ ਹੀ ਰਵਾਂਗੇ ਅਸੀਂ ਡਰਾਂਗੇ ਨਹੀਂ ਨਾ ਹੀ ਪਿੱਛੇ ਹਟਾਂਗੇ ਨਾ ਐਮਐਲਏ ਸਾ ਪਿੱਛੇ ਹਟਣਗੇ ਨਾ ਉਹਨਾਂ ਦਾ ਪਰਿਵਾਰ ਪਿੱਛੇ ਹਟੇਗਾ ਤੁਹਾਡੀ ਹਮਾਇਤ ਦੇ ਵਿੱਚ ਕੋਈ ਜਿੰਨੇ ਮਰਜੀ ਕੋਈ ਐਮਐਲਏ ਆ ਤੁਹਾਡੀ ਹਮਾਇਤ ਦੇ ਵਿੱਚ ਕੋਈ ਐਮਐਲਏ ਨਹੀਂ ਆਇਆ ਤੁਹਾਡੇ ਵਾਲੇ ਜੋ ਕੋਈ ਐਮਐਲਏ ਕੋਈ ਐਮਐਲਏ ਨਹੀਂ ਆਇਆ ਕੋਈ ਗੱਲ ਨਹੀਂ ਵੀਰੇ ਉਹ ਵੀ ਸਮਾਂ ਆਊਗਾ ਪ੍ਰਮਾਤਮਾ ਵੇਂਦਾ ਸਭ ਨੂੰ ਠੀਕ ਹੈ ਉਹ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ ਉਹ ਹੌਲੀ-ਹੌਲੀ ਤੁਹਾਨੂੰ ਆਪਣੇ ਆਪ ਸਾਰਾ ਕੁਝ ਰਿਜ਼ਲਟ ਹੋਊਗਾ ਦੇ ਲਈ ਕਿਹਾ ਜਾ ਰਿਹਾ ਜੀ ਪਰ ਪੇਸ਼ ਨਹੀਂ ਹੋ ਰਹੀ ਕੋਈ ਗੱਲਬਾਤ ਹੋਈ ਤੁਸੀਂ ਜਿੱਦਾਂ ਇਹ ਗਏ ਸੀਗੇ ਪੇਪਰੂਫ ਵਰੰਟ ਤੋਂ ਬਿਨਾ ਗਏ ਸੀ ਵਰੰਟ ਦਿਖਾਉਣੇ ਉਹਨਾਂ ਨੇ ਕਿਹਾ ਸੀ ਮੈਂ ਪੇਸ਼ ਹੋਵਾਂਗਾ ਜਾਂ ਉਹ ਇਸ ਚੀਜ਼ ਤੋਂ ਮੁਕਰੇ ਹੋਣ ਫਿਰ ਤਾਂ ਕਹੋ ਤੁਸੀਂ ਹੁਣ ਤਾਂ ਕੋਰਟ ਦੇ ਦੁਆਰਾ ਵੀ ਕਈ ਵਾਰ ਸਮਾਂ ਦਿੱਤਾ ਕੋਈ ਨਹੀਂ ਫਿਰ ਹੁਣ ਸਮਾਂ ਆਏਗਾ ਸਭ ਕੁਝ ਪਰਮਾਤਮਾ ਜੋ ਹੈ ਭਲੀ ਕਰੇਗਾ ਸਾਰਾ ਕੁਝ ਸਾਡਾ ਹਲਕਾ ਸਾਡੇ ਨਾਲ ਹੈ ਜਿੰਨੇ ਬਾਹਰ ਸਾਡੇ ਹਲਕੇ ਦੇ ਵਰਕਰ ਆਏ ਨੇ ਮੈਂ ਤਾਂ ਹੀ ਕਿਹਾ ਉਹਨਾਂ ਨੂੰ ਸਾਹਮਣੇ ਆਉਣ ਦੋ ਕਿਉਂਕਿ ਉਹਨਾਂ ਦੀ ਬਦੌਲਤ ਅਸੀਂ ਇੱਥੇ ਬੈਠੇ ਸੀ ਤਜੇ ਚਾਹਣਗੇ ਤਾਂ ਸਾਨੂੰ ਫਿਰ ਦੁਬਾਰਾ ਇੱਥੇ ਲੈ ਕੇ ਆਉਣਗੇ ਹੁਣ ਤੁਸੀਂ ਜਾ ਰਹੇ ਹੋ ਜੀ ਜੇ ਅੰਦਰੇ ਰਹੋਗੇ ਮੇਰੇ ਹੁਣ ਜਿੰਨੀ ਜ਼ਬਰਦਸਤੀ ਇਹ ਕਰ ਰਹੇ ਨੇ ਤੁਸੀਂ ਵੇਖ ਰਹੇ ਹੋ ਔਰ ਇਹਦਾ ਪੰਜਾਬ ਔਰ ਹਲਕਾ ਵੀ ਸਾਰਾ ਵੇਖ ਰਿਹਾ ਐ ਇੰਨੀ ਜ਼ਬਰਦਸਤੀ ਕਦੀ ਵੇਖੀ ਨਹੀਂ ਸੀ ਕੇਜਰੀਵਾਲ ਸਾਹਿਬ ਨੂੰ ਜਿਹੜੀ ਕਪੂਰਥਲਾ ਹਾਊਸ ਮਿਲਿਆ ਉਹ ਤੁਸੀਂ ਦੱਸੋ ਉਹ ਹੈ ਕਿਸੇ ਮਾਇਨੇ ਚ ਪੰਜਾਬ ਦਾ ਹਾਊਸ ਉਹਨਾਂ ਤੋਂ ਕਿਉਂ ਨਹੀਂ ਛਡਵਾਇਆ ਜਾ ਰਿਹਾ ਤੁਹਾਡੀ ਰਿਸ਼ਤੇਦਾਰੀ ਪੈਂਦੀ ਹੈ ਜੀ ਮੇਰੇ ਮੁੱਖ ਮੰਤਰੀ ਨਾਲ ਤੁਹਾਡੀ ਰਿਸ਼ਤੇਦਾਰੀ ਦੇਖੋ ਉਹ ਡਾਕਟਰ ਗੁਰਪ੍ਰੀਤ ਮਾਨ ਦੀ ਮਜਬੂਰੀ ਉਹਦੇ ਬਾਰੇ ਮੈਂ ਕੁਝ ਨਹੀਂ ਕਹਾਂਗੀ ਉਹਦੀ ਮਜਬੂਰੀ ਹੈ ਕਿਉਂਕਿ ਉਹ ਸਾਡੀ ਧੀ ਹੈ ਤਾਂ ਧੀ ਰਹੂਗੀ ਕੋਈ ਗੱਲਬਾਤ ਹੋਈ ਹੈ ਮਾਨ ਸਾਹਿਬ ਨੂੰ ਚਾਹੀਦਾ ਹੈ ਚੀਜ਼ਾਂ ਵੇਖਣੀਆਂ ਕੋਈ ਗੱਲਬਾਤ ਹੋਈ ਹੈ ਜੀ ਡਾਕਟਰ ਸਾਹਿਬ ਨਹੀਂ ਮੇਰੀ ਕੋਈ ਗੱਲਬਾਤ ਨਹੀਂ ਹੋਈ ਕਿਉਂਕਿ ਮੈਂ ਤੁਹਾਨੂੰ ਦੱਸਿਆ ਉਹਨਾਂ ਦੀ ਮਜਬੂਰੀ ਮੇਰੀ ਸਿਹਤ ਖਰਾਬ ਹੋਈ ਮੈਨੂੰ ਇਲਾਜ ਤੋਂ ਤੜਫਾਇਆ ਗਿਆ ਤੁਸੀਂ ਵੇਖਿਆ ਹੈ ਸਰਕਾਰ ਦਾ ਹਾਲ ਕਿਉਂਕਿ ਅੱਜ ਤੱਕ ਕਦੀ ਕਿਸੇ ਸਰਕਾਰ ਨੇ ਕਦੀ ਕਿਸੇ ਦੇ ਪਰਿਵਾਰ ਨੂੰ ਬੱਚਿਆਂ ਨੂੰ ਨਹੀਂ ਸੀ ਆਵੇਂ ਰੋਲਿਆ ਜਿਵੇਂ ਕਿ ਸਾਨੂੰ ਰੋਲਤਾ ਤੁਸੀਂ ਇਹ ਚੀਜ਼ ਦੇਖੀ ਹਸਪੀਟਲਾਂ ਚ ਡਾਕਟਰਾਂ ਨੂੰ ਮਨਾ ਕੀਤਾ ਗਿਆ ਸੀ ਇਹਦਾ ਇਲਾਜ ਨਹੀਂ ਕਰਨਾ ਇਹਦਾ ਇਲਾਜ ਕਰੋਗੇ ਤੁਹਾਡੇ ਘਰ ਪੁਲਿਸ ਆ ਜਾਏਗੀ ਮੇਰੇ ਹਲਕੇ ਦੇ ਵਰਕਰਾਂ ਨੂੰ ਦਬਾਇਆ ਗਿਆ ਜੇ ਤੁਸੀਂ ਇਹਦਾ ਪਤਾ ਲਾਣ ਜਾਓਗੇ ਤੁਹਾਡੇ ਤੇ ਪਰਚੇ ਹੋਣਗੇ ਤੁਹਾਡੇ ਘਰ ਪੁਲਿਸ ਆਏਗੀ ਕਿਉਂਕਿ ਇੰਨਾ ਪ੍ਰੈਸ਼ਰ ਇੰਨਾ ਦਬਾਅ ਹਲਕੇ ਦੇ ਲੋਕਾਂ ਤੇ ਪਾ ਕੇ ਪਰ ਉਹ ਹਲਕਾ ਅੱਜ ਵੀ ਮੇਰੇ ਨਾਲ ਖੜਾ ਆ ਮੋੜ ਦੇ ਨਾਲ ਮੋੜਾ ਲਾ ਕੇ ਉਹ ਕਹਿੰਦੇ ਮੈਂ ਹਾਈ ਕੋਰਟ ਦੇ ਵਿੱਚੋਂ ਹੁਣੀ ਜਿਹੜੀ ਅਪੀਲ ਹੈ ਖਾਰਜ ਹੋਈ ਹੈ ਤਰਕ ਦਿੱਤਾ ਕਿ ਕਿਉਂਕਿ ਪਠਾਨ ਮਾਜਰਾ ਸਾਹਿਬ ਇਹ ਤੇ ਹੈ ਨਹੀਂ ਸੀਗੇ ਉਹਨਾਂ ਨੇ ਖੁਦ ਆਉਣਾ ਸੀ ਤੇ ਹੁਣ ਅਗਲੀ ਰਣ ਦਿੱਤੀ ਕਿ ਹੁਣ ਪਰਵਾ ਮੈਨੂੰ ਮੇਰੇ ਹਜੇ ਇਸ ਚੀਜ਼ ਦਾ ਕੁਝ ਨਹੀਂ ਪਤਾ ਲੱਗਿਆ ਕਿਉਂਕਿ ਮੈਂ ਤਾਂ ਸਵੇਰ ਦੀ ਇਹਨਾਂ ਨੇ ਮੈਨੂੰ ਉਲਝਾਇਆ ਹੋਇਆ ਕਿਉਂਕਿ ਮੇਰੀ ਸਿਹਤ ਵੀ ਕੁਝ ਖਰਾਬ ਸੀ ਰਾਤ ਦੀ ਵੀ ਫਿਰ ਦੁਬਾਰਾ ਇਹ ਆਏ ਸੀਗੇ ਕਿ ਮੈਡਮ ਤਾਂ ਕੋਠੀ 'ਚ ਰਹਿੰਦੇ ਨਹੀਂ ਤੁਸੀਂ ਮੇਰੇ ਅਨਗਵਣ ਪਤਾ ਕਰ ਸਕਦੇ ਹੋ ਮੈਂ ਇੱਥੇ ਹੀ ਰਹਿਣੀ ਆ ਸਾਰਾ ਸਾਮਾਨ ਗਿਆ ਇਹ ਤੁਹਾਡੀ ਮਰਜ਼ੀ ਨਾਲ ਗਿਆ ਤੇ ਕਿੱਥੇ ਗਿਆ ਮੇਰਾ ਫਿਰ ਠੱਕੇ ਨਾਲ ਕੱਢਣ ਲੱਗ ਗਏ ਹੁਣ ਕੀ ਕਰ ਸਕਦੇ ਆ ਕੌਣ ਕੌਣ ਸੀ ਕਿੱਥੇ ਤੁਹਾਡੇ ਹੱਥੇ ਜਾ ਰਹੇ ਘਰ ਜੀ ਕਿੱਥੇ ਹੋਰ ਬੱਤੀ ਜਾ ਸਾਮਾਨ ਨਹੀਂ ਸਾਮਾਨ ਤਾਂ ਮੈਂ ਆਪਣੇ ਘਰ ਹੀ ਲਿਜਾਉਂਗੀ ਔਰ ਇਹਨਾਂ ਨੂੰ ਦਾਨ ਥੋੜੀ ਕਰੂੰਗੀ ਮੇਰੇ ਹੱਕ ਦੀ ਕਮਾਈ ਦਾ ਸਾਮਾਨ ਆ ਔਰ ਮੈਂ ਇਹਨਾਂ ਨੂੰ ਦਾਨ ਕਰਨਾ ਜਦੋਂ ਇਹਨਾਂ ਨੂੰ ਸਾਧਦੇ ਤਾਂ ਇਹਨਾਂ ਕੁਝ ਕਰਦਾ ਸਾਮਾਨ ਥੋੜੀ ਮੈਂ ਇਹਨਾਂ ਨੂੰ ਦੇ ਦਾਂਗੀ ਹੋਰ ਕੁਝ ਵੀ ਚੱਲ ਰਿਹਾ ਸੀ ਫੇਰੀ ਉਹਦੀ ਕੋਪੀ ਖਾਲੀ ਕਰਵਾਈ ਹੈ ਜੀ ਉਹੀ ਤਾਂ ਮੈਂ ਕਹਿ ਰਹੀ ਆ ਕਿਉਂਕਿ ਅ ਇਹਨੇ ਫੋਰਸ ਲੈ ਕੇ ਅੱਜ ਸਵੇਰ ਤੋਂ ਮੇਰੇ ਕੋਲ ਆ ਗਏ ਨੇ ਔਰ ਇਹਨਾਂ ਨੇ ਮੈਨੂੰ ਵੇਖਿਆ ਵੀ ਅੰਦਰ ਵੀ ਕੇਸ ਹਾਲਾਚੇ ਮੇਰੇ ਸਿਸਟਰ ਨੇ ਉਹਨਾਂ ਦੀ ਸਰਜਰੀ ਹੋਈ ਹੈ ਮੇਜਰ ਸਰਜਰੀ ਅੰਦਰ ਬੈਠੇ ਨੇ ਇਹਨਾਂ ਨੇ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਸਾਨੂੰ ਕਿਸੇ ਨੂੰ ਨਹੀਂ ਬਖਸ਼ਿਆ ਪਰ ਅਸੀਂ ਤਸੀਹੇ ਆਪਣੇ ਤੇ ਬਹੁਤ ਝੱਲ ਲਏ ਨੇ ਝੱਲਦੇ ਰਵਾਂਗੇ ਅਸੀਂ ਪਿੱਛੇ ਨਹੀਂ ਹਟਾਂਗੇ ਜਦੋਂ ਤੱਕ ਇਹ ਜ਼ਿੰਦਗੀ ਹੈ ਐਮਐਲਏ ਸਾਹਿਬ ਉਹਦਾ ਪਰਿਵਾਰ ਸਾਰਾ ਇਹ ਹਲਕੇ ਨਾਲੇ ਪੰਜਾਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਆ ਨਾ ਅਸੀਂ ਕਦੀ ਪਿੱਛੇ ਹਟਿਆ ਨਾ ਹਟਾਂਗੇ ਇਹ ਮੈਂ ਤੁਹਾਨੂੰ ਵਾਰ-ਵਾਰ ਕਹਿਨੀ ਆ ਮੇਰੀ ਅਪੀਲ ਹੈ ਸਾਰੇ ਹਲਕੇ ਵਾਲਿਆਂ ਨੂੰ ਕਿਉਂਕਿ ਬਚ ਜੋਗੇ ਚੰਗੇ ਰਹਿ ਜਾਓਗੇ ਨਹੀਂ ਤੇ ਸਾਡੇ ਹਾਲ ਵੇਖ ਲੋ ਇੱਕ ਮੌਜੂਦਾ ਸਰਕਾਰ ਦੇ ਹੁੰਦਿਆ ਮੌਜੂਦਾ ਐਮਐਲਏ ਦਾ ਇਹ ਹਾਲ ਉਹਦੇ ਪਰਿਵਾਰ ਦਾ ਇਹ ਹਾਲ ਕਦੇ ਤੁਸੀਂ ਸੁਣਿਆ ਸੀ ਆਪਣੀ ਹੀ ਸਰਕਾਰ ਚ ਰਹਿ ਕੇ ਅਜੇ ਅਸੀਂ ਐਮਐਲਏ ਸ਼ਿਫਟ ਚ ਹੈਗੇ ਆ ਤਾਂ ਵੀ ਇਹਨਾਂ ਨੇ ਸਾਡੇ ਤੇ ਐਨੇ ਤਸ਼ਦਦ ਕੀਤੇ ਤਾਂ ਵੀ ਸਾਡੇ ਤੋਂ ਮੈਂ ਵੀ ਰੋ ਸੋਚਦੀ ਆ ਮੇਰਾ ਸਮਾਨ ਕਾਫੀ ਆ ਮੈਂ ਕੁਝ ਸਮਾਨ ਇੱਥੇ ਕੋਠੀ ਕੋਈ ਲਾ ਕੇ ਸ਼ਿਫਟ ਕਰਦੀ ਆ ਰੈਂਟ ਤੇ ਕਿਉਂਕਿ ਹੁਣ ਇਹਨਾਂ ਨੇ ਤਾਂ ਸਾਨੂੰ ਰਹਿਣ ਨਹੀਂ ਦਿੱਤਾ ਹੁਣ ਅਸੀਂ ਰਵਾਂਗੇ ਤਾਂ ਸਹੀ ਕਿਤੇ ਮੇਰੇ ਵਾਲੇ ਸਾਹਿਬ ਨਾਲ ਗੱਲਬਾਤ ਹੋਈ ਹੈ ਜੀ ਕੋਈ ਥੋੜੀ ਫੌਮ ਤੇ ਕਰਾ ਮੇਰੇ ਵੀਰੇ ਹਜੇ ਤੱਕ ਕੋਈ ਗੱਲਬਾਤ ਕਿਸੇ ਨਾਲ ਵੀ ਨਹੀਂ ਹੋਈ ਕਿਉਂਕਿ ਉਹਨਾਂ ਨੂੰ ਪਤਾ ਲੱਗ ਹੀ ਰਿਹਾ ਸਭ ਕੁਝ ਜੋ ਬਾਹਰ ਵੇਖ ਹੀ ਰਹੇ ਨੇ ਕਿ ਸਾਡਾ ਹਾਲ ਹੋ ਰਿਹਾ ਤਾਂ ਉਹਨਾਂ ਤੱਕ ਪਹੁੰਚੂਗਾ ਸਾਰਾ ਕੁਝ ਵੇਖਣਗੇ ਜੀ